ਮੈਂ ਉੱਥੇ ਪੌੜੀ ਤੇ ਲੰਘ ਗਈ ਸੀ ਕਿ ਮੇਰੇ ਬੱਚੇ ਰੋਣੇ ਲੱਗ ਗਏ ਕੰਦੇ ਸਿ ਨਹੀਂ ਜਾਂਦੇ ਉਹਨੇ ਬਾਹਰ ਤੋਂ ਫੜ ਕੇ ਮੈਨੂੰ ਖਿੱਚਿਆ ਮੈਂ ਨਹੀਂ ਤਾਂ ਛਾਲ ਮਾਰ ਦਿੰਦੀ ਸੀ ਕਿ ਪਾੜਾ ਚੁੱਪ ਹਾਂਜੀ ਉਹ ਲੇਡੀਸ ਇਹ ਹੀ ਕਹਿੰਦੀ ਵੀ ਜੇ ਮੈਂ ਮਰ ਗਈ ਜਾਂ ਮੈਂ ਇਕੱਲੀ ਵੀ ਕਿਤੇ ਮਰਦੀ ਆ ਤਾਂ ਮੇਰੇ ਪਰਿਵਾਰ ਦਾ ਮੇਰੇ ਬੱਚਿਆਂ ਦਾ ਕੀ ਹੋਏਗਾ ਉਹ ਕਿਸ ਹਾਲਾਤਾਂ 'ਚ ਰਹਿਣਗੇ ਕਿਵੇਂ ਜੀਣਗੇ ਕੀ ਗੱਲਬਾਤ ਹੋਏਗੀ ਤਾਂ ਇਸ ਕਰਕੇ ਕਹਿੰਦੀ ਮੈਂ ਆਪਣੇ ਬੱਚਿਆਂ ਨੂੰ ਆਪਣੇ ਨਾਂ ਲੈ ਜਾਣਾ ਚੰਗਾ ਸਮਝਿਆ मेरा नाम मंजली है जी मिनट एक मिनट वाले हैं थोड़ा रुक मैं, मैं सामने आ रहा हूं वाले हां जी इधर वाले हैं मैं तेरा मतलब मैं सवाद गेट तो रहने आ रही केड़ी जगह पे आई थी क्योंकि क्यों आई थी मैं उन्हें पकड़ाते आई थी इधर मैं बहुत परेशान हो रखी हूं ਬਹੁਤ ਦੁਖੀ ਹੋਈ ਪੀ ਆਪਣੇ ਪੇਕੇਵਾਲੋ ਵੀ ਆਪਣੇ ਸੋਹਰੇ ਵੱਲੋ ਵੀ ਮੇਰੇ ਘਰ ਆਲੇ ਨੇ ਬਹੁਤ ਪ੍ਰੇਸ਼ਾਨ ਕਰ ਰੱਖਿਆ ਹੱਸ ਸਕਦਾ ਜਿਆਦਾ ਉਸ ਕੁੜੀ ਨੇ ਪ੍ਰੇਸ਼ਾਨ ਕਰ ਰੱਖਿਆ ਮੈਨੂੰ ਕਿਉਂ ਦੀ ਉਹਦੀ ਕੁੜੀ ਦੂਜੀ ਜਿਹੜੀ ਕੁੜੀ ਹੈਗੀ ਆ ਸਾਡੇ ਰਿਸ਼ਤੇ ਸਾਰਾ ਖਰਾਬ ਕਰ ਦੋ ਉਹਨੇ ਅਸੀਂ ਬਹੁਤ ਸਹੀ ਰਹਿੰਦੇ ਸੀਗੇ ਸਾਨੂੰ ਕੋਈ ਦਿੱਕਤ ਨਹੀਂ ਸੀਗੀ ਮੇਰੇ ਬੱਚੇ ਬਿਲਕੁਲ ਸਹੀ ਰਹਿੰਦੇ ਸੀਗੇ ਕੋਈ ਪਰੇਸ਼ਾਨੀ ਨਹੀਂ ਸੀ ਦੱਗਦੀ ਉਹ ਸਾਡੇ ਲਾਈਫ ਚ ਆਈ ਪਈ ਆ ਸਾਰੀ ਤਿਆਸ਼ ਨਾਸ਼ੋਕ ਸਾਡੇ ਘਰ ਦੀ ਸਾਡੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ ਸਾਨੂੰ ਖਰਚੇ ਨਹੀਂ ਲੈਣੇ ਦਿੰਦੀ ਸਾਨੂੰ ਕੁਝ ਨਹੀਂ ਕਰਨੇ ਦਿੰਦੀ ਉਸ ਕੁੜੀ ਹਾਂਜੀ ਕਿਸ ਤਰ੍ਹਾਂ ਆਈ ਸੀ ਹਾਂਜੀ ਮੈਂ ਔਟੋ ਤੇ ਆਈ ਸੀ ਗਿਰੇ ਕੀ ਸੋਚਾਂ ਸੀ ਕਿ ਇੱਕ ਵਾਰੀ ਬੱਚਿਆਂ ਦੇ ਬਾਰੇ ਕੀ ਮਾਪੋਂ ਬੱਚੇ ਮੈਂ ਸੋਚਿਆ ਸੀ ਕਿ ਮੇਰੇ ਹੁੰਦੇ ਤਾਂ ਮੇਰੇ ਬੱਚਿਆਂ ਨੂੰ ਕੁਝ ਨਹੀਂ ਜਾਣਦੇ ਜੇ ਮੇਰੇ ਹੁੰਦੇ ਨਹੀਂ ਮੇਰੇ ਬੱਚਿਆਂ ਨੂੰ ਕੋਈ ਦੇਖਦਾ ਕਿ ਬਾਅਦ ਵਿੱਚ ਕਿਸੇ ਨੇ ਕੀ ਦੇਖਣਾ ਇਸ ਲਈ ਮੈਂ ਆਪਣੇ ਬੱਚਿਆਂ ਨੂੰ ਨਾਲ ਹੀ ਲਿਆਈ ਸੀ ਕਿੰਨੇ ਸਮੇਂ ਤੋਂ ਚੱਲ ਰਿਹਾ ਕਲੇਮ ਬਹੁਤ ਸਾਲ ਤੋਂ ਮੈਂ 2 ਸਾਲ ਦਾ ਚੱਲ ਰਿਹਾ ਜੀ ਕੋਈ ਫੁੱਟ ਮਾਰ ਵੀ ਆਉਂਦੀ ਸੀ ਕਰਦੇ ਹਾਂ ਹਾਂਜੀ ਹੁੰਦੀ ਸੀ ਕਿ ਮੈਂ ਘਰੇ ਬਹਿ ਜਾਂਦੀ ਸੀਗੀ ਵੀ ਚਲੋ ਨਿਬੜ ਜਾਏਗਾ ਜੋ ਵੀ ਮਸਲਾ ਹੱਲ ਹੋ ਜਾਏਗਾ ਪਰ ਅੱਜ ਦਾ ਕੁਝ ਮੈਨੂੰ ਜਿਆਦਾ ਪਰੇਸ਼ਾਨ ਕਰ ਰੱਖਿਆ ਮੈਂ ਆਪਣੀ ਮੰਮੀ ਕੋਲ ਨਹੀਂ ਜਾਂਦੀ ਸੀਗੀ ਤੇ ਮੇਰੀ ਮੰਮੀ ਕੋਲ ਨਹੀਂ ਮੇਰੇ ਨਾਲ ਸਭ ਲੜਦੇ ਸੀਗੇ ਉਧਰੋਂ ਮੈਨੂੰ ਬਹੁਤ ਪਰੇਸ਼ਾਨ ਕਰ ਰਿਆ ਆਂਦੀ ਸੀ ਕਿ ਘਰੇ ਮੇਰੇ ਨਾਲ ਸਭ ਲੜਦੇ ਸੀਗੇ ਸਾਰੇ ਮੈਨੂੰ ਫੋਨ ਕਰ ਕਰਕੇ ਪਰੇਸ਼ਾਨ ਕਰ ਰੱਖਦੇ ਸੀਗੇ ਕਦੀ ਕੋਈ ਲੜਦਾ ਕਦੀ ਕੋਈ ਮੇਰੇ ਬੱਚਿਆਂ ਵੀ ਗਲੀਆਂ ਚ ਰੋਲਦੇ ਕਦੀ ਉੱਧਰ ਰੋਲਦੇ ਕਦੀ ਉੱਧਰ ਰੋਲਦੇ ਦੋ ਦਿਨੋਂ ਕੱਲ ਦੇ ਮੇਰੇ ਬੱਚਿਆਂ ਨੇ ਕੁਝ ਨਹੀਂ ਖਾਇਆ ਕੁਝ ਨਹੀਂ ਪੀਆ ਅੱਜ ਵੀ ਕੁਝ ਨਹੀਂ ਖਾਇਆ ਤੇ ਵੀਰੇ ਜਿਹੜਾ ਜਿਨ੍ਹਾਂ ਨੇ ਕੱਢਿਆ ਜਿਹੜੇ ਫਰਦੇ ਸੀਗੇ ਉਹਨਾਂ ਨੇ ਮੇਰੇ ਬੱਚਿਆਂ ਨੂੰ ਕੁਝ ਦਿੱਤਾ ਜਲਦਾਂਕੇ ਮੇਰੇ ਬੱਚੇ ਿੱਕੇ ਬੈਠੇ ਫੇ ਰੋਣੇ ਲੱਗ ਗਏ ਜਦੋਂ ਉਹਨਾਂ ਨੇ ਫੜਿਆ ਮੈਂ ਉੱਥੇ ਪੌੜੀ ਤੇ ਲੰਘ ਗਈ ਸੀਗੀ ਜੀ ਮੇਰੇ ਬੱਚੇ ਰੋਣੇ ਲੱਗ ਗਏ ਕੰਦੇ ਸਿ ਨਹੀਂ ਜਾਂਦੇ ਉਹਨੇ ਬਾਅਦ ਫੜ ਕੇ ਮੈਨੂੰ ਖਿੱਚਿਆ ਮੈਂ ਨਹੀਂ ਤਾਂ ਸ਼ਾਲ ਮਾਰ ਜਿੰਨੀ ਸੀਗੀ ਪਖੜਾ ਚੋਂ ਹਾਂਜੀ ਮੇਰਾ ਨਾਮ ਜੀ ਸ਼ੰਕਰ ਭਰਦਵਾਜ ਬੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ 3 ਹੈ ਸਰ ਜੀ ਕਿਹੜੀ ਪਖੜਾ ਕੀ ਹੋਇਆ ਉਹ ਇਹ ਨੰਬਰ ਰੋਡ ਪਖੜਾ ਨਹਿਰ ਦਾ ਪੁਲ ਹੈ ਜੀ ਜਿੱਥੇ ਰੋਜ਼ਾਨਾ ਦੀ ਤਰ੍ਹਾਂ ਗੋਤਾਖੋਰ ਆਪਣਾ ਘਰ ਦਾ ਗੁਜ਼ਾਰਾ ਕਰਦੇ ਨੇ ਰੰਦਾ ਸਿੱਕਾ ਕੱਢ ਕੇ ਆਪਣਾ ਗੁਜ਼ਾਰਾ ਕਰਦੇ ਨੇ ਸੋ ਇੱਥੇ ਪੌਣਾ ਘੰਟੇ ਪਹਿਲਾਂ ਇੱਕ ਲੇਡੀਜ਼ ਲੋਕ ਅਕਸਰ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ ਪਰ ਇੱਕ ਲੇਡੀਜ਼ ਜਿਹੜੀ ਆ ਇੱਕ 8 ਸਾਲ ਦਾ ਇੱਕ 3 ਸਾਲ ਦਾ ਬੱਚਾ ਲੈ ਕੇ ਇੱਥੇ ਪਹੁੰਚੀ ਸੀਗੀ ਜਿਹਨੂੰ ਉਹ ਜਦੋਂ ਅੱਗੇ ਗਈ ਤਾਂ ਗੋਤਾਖੋਰਾਂ ਨੇ ਰੋਕਿਆ ਨਹੀਂ ਪਰ ਜਦੋਂ ਅੱਗੇ ਗਈ ਤਾਂ ਬੱਚਿਆਂ ਨੇ ਤਰਫਣਾ ਸ਼ੁਰੂ ਕਰਤਾ ਜਿਹਦੇ ਵਿੱਚੋਂ ਜਿਹੜੀ ਗੁੜੀਆ 3 ਸਾਲ ਦੀ ਉਹ ਅਚਾਨਕ ਆਪਣੀ ਮਾਂ ਤੋਂ ਛੁਡਾ ਕੇ ਭੱਜ ਗਈ ਗੋਤਾਖੋਰ ਗੋਤਾਖੋਰ ਨੂੰ ਜੱਫੀ ਪਾਈ ਦਾ ਗੋਤਾਖੋਰਾ ਨੇ ਜਦੋਂ ਪੁੱਛਿਆ ਤਾਂ ਟੋਟਨੀ ਵਾਤੇ ਮੰਮੀ ਮੰਮੀ ਕਰਨ ਲੱਗੀ ਪਰ ਜਦੋਂ ਗੋਤਾਖੋਰਾ ਨੇ ਦੇਖਿਆ ਤਾਂ ਉਹ ਲੇਡੀਜ਼ ਨੂੰ ਵੀ ਕਵਰ ਕਰ ਰਹਾ ਬੱਚਿਆਂ ਨੂੰ ਵੀ ਕਰ ਰਹਾ ਤੇ ਇੱਥੇ ਬਿਠਾ ਲਿਆ ਤੇ ਬਿਠਾਣ ਤੋਂ ਬਾਅਦ ਉਹਨੂੰ ਗੱਲਾਂ ਪੁੱਛੀਆਂ ਤਾਂ ਉਹ ਇਹੀ ਦੱਸ ਰਹੀ ਹੈ ਵੀ ਸਾਡੇ ਮੈਂ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈਗਾ ਝਗੜਾ ਲੜਾਈ ਹੈਗਾ ਸੋ ਉਹ ਲੇਡੀਜ਼ ਦੇ ਬਹੁਤ ਮਾਰਕਟਾਈ ਹੋਈ ਹੈ ਉਹਦੇ ਹੱਥ ਪੈਰਾਂ ਤੇ ਕਾਫੀ ਨਿਸ਼ਾਨ ਪਏ ਹੋਏ ਨੇ ਜਿਹਨੂੰ ਅਸੀਂ ਜੀਵਿਤ ਤੇ ਬਚਾ ਲਿਆ ਤੇ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਮਾਡਰ ਟਾਉਨ ਚੌਂਕੀ ਤੇ ਪਮਨ ਕੁਮਾਰ ਡਿਊਟੀ ਅਫਸਰ ਜੋ ਮੌਕੇ ਤੇ ਪਹੁੰਚ ਕੇ ਜੇਕਰ ਅੱਜ ਦੇਰੀ ਹੁੰਦੀ ਥੋੜੀ ਜਿਹੀ ਵੀ ਤਿੰਨ ਜਾਨਾਂ ਚਲੀ ਜਾਣੀਆਂ ਸਿੱਧੀਆਂ ਹਨ ਜੇਕਰ ਗੋਤਾਖੋਰ ਇੱਥੇ ਨਾ ਹੁੰਦੇ ਜਾਂ ਔਲੇ ਅਸੀਂ ਕਿਸੇ ਤਰ੍ਹਾਂ ਦੇ ਬੀਜੀ ਹੁੰਦੇ ਤਾਂ ਇਹ 마ਸੂਮ ਬੱਚੇ ਜਿਹੜੇ ਹੈਗੇ ਪਾਣੀ ਦਾ ਬਹੁਤ ਤੇਜ਼ ਬਹਾਵ ਹੈ ਇਹਦੇ ਵਿੱਚ ਡੁੱਲ ਜਾਣੇ ਸੀਗੇ ਔਰ ਸ਼ਾਇਦ ਹੀ ਕੋਈ ਬਚਾ ਸਕਦਾ ਸੀ ਪਰ ਗੋਤਾਖੋਰਾਂ ਨੇ ਬਹੁਤ ਹੀ ਵਦਿਆ ਕੰਮ ਕਰਿਆ ਵੀ ਇਹਨਾਂ ਨੂੰ ਜੀਵਤ ਬਾਹਰ ਬਚਾਇਆ ਕਿਰਪਾ ਜੀ ਤੁਸੀਂ ਵੀ ਕਿਹਾ ਨਹੀਂ ਸੀ ਗਾਇਸ ਲੇਡੀਜ਼ ਹੋ ਕਿ ਬਈ ਕਿਸ ਤਰ੍ਹਾਂ ਕੋ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਹਨ ਵੀ ਐਡਾ ਵੱਡਾ ਕਾਰਨਾ ਕਰ ਦਿੱਤੀ ਆਪਣੇ ਬੱਚਿਆਂ ਦੇ ਨਾਲ ਉਹ ਲੇਡੀਸ ਇਹ ਹੀ ਕਹਿੰਦੀ ਵੀ ਜੇ ਮੈਂ ਮਰ ਗਈ ਜਾਂ ਮੈਂ ਇਕੱਲੀ ਵੀ ਕਿਤੇ ਮਰਦੀ ਆ ਤਾਂ ਮੇਰੇ ਪਰਿਵਾਰ ਦਾ ਮੇਰੇ ਬੱਚਿਆਂ ਦਾ ਕੀ ਹੋਏਗਾ ਉਹ ਕਿਸ ਹਾਲਾਤਾਂ ਤੇ ਰਹਿਣਗੇ ਕਿਵੇਂ ਜੀਣਗੇ ਕੀ ਗੱਲਬਾਤ ਹੋਏਗੀ ਤਾਂ ਇਸ ਕਰਕੇ ਕਹਿੰਦੀ ਮੈਂ ਆਪਣੇ ਬੱਚਿਆਂ ਨੂੰ ਆਪਣੇ ਨਾਂ ਲੈ ਜਾਣਾ ਚੰਗਾ ਸਮਝਿਆ